ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਏ ਪਿੰਡ ਸਭਰਾ, ਵੱਡੇ ਸਭਰਾ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਤੇ ਅੱਜ ਦੋਸਤੋ ਇਸ ਕਵਰੇਜ ਵਿੱਚ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਚਾਰ ਮੱਝਾਂ ਹੋਣਗੀਆਂ, ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਹੀ ਗੱਭਣ ਆ। ਨੀਲੀ ਦੀਆਂ ਜਿਹੜੀਆਂ ਦੋਸਤੋ, ਪੱਖ ਨੀਲੀ ਦਾ ਜਿਹੜਾ ਇਹਨਾਂ ਮੱਝਾਂ ਦੇ ਵਿੱਚ ਹੈਗਾ। ਨੀਲੀ ਦੀਆਂ ਮੱਝਾਂ ਜਿਹੜੇ ਵੀਰ ਬਿਲਕੁਲ ਸ਼ੌਕੀਨ ਨੇ, ਖਰੀਦਣ ਦੇ ਚਾਹਵਾਨ ਨੇ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ ਓਨਰ ਬਾਈ ਜਗਰਾਜ ਸਿੰਘ ਦੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਭਰਾ ਕਰਨੀ ਆ। ਕਿਰਤੋਵਾਲ ਪਿੰਡ ਦੋਸਤੋ ਥੋੜੀ ਦੂਰੀ ਤੇ ਆ, ਇੱਕ ਪਾਸੇ ਦੁਬਲੀ ਥੋੜੀ ਦੂਰੀ ਤੇ ਦੋਸਤੋ, ਹਰੀਕੇ ਪੱਤਣ ਤੋਂ ਤਕਰੀਬਨ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਵੱਡੇ ਸਭਰਾ ਦੀ। ਆਓ ਨਿਰਖ ਪਰਖ ਕਰੋ, ਤਸੱਲੀ ਕਰੋ। ਜਿਹੜਾ ਦੋਸਤੋ ਪਸ਼ੂ ਸੋਇਆ ਸਵਾਇਆ, ਆਪਾਂ ਹਰ ਵਾਰ ਕਹਿੰਦੇ ਆ ਵੀ ਦੋ ਡੰਗ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਟਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਅੱਜ ਦੋਸਤੋ ਅਠਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦਾ, ਕੋਈ ਸਾਢੇ ਕੁ ਅੱਠ ਵਜੇ ਦੋਸਤੋ ਸਮਾਂ ਹੈ। ਆਓ ਲੈਂਦੇ ਹਾਂ ਇਨਫੋਰਮੇਸ਼ਨ ਵੀਰ ਜਗਰਾਜ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਰਾ ਜੀ, ਆਪਦੇ ਸੁਣਾਓ।
ਹੋਰ ਪਰਿਵਾਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ।
ਅੱਛਾ ਜਗਰਾਜ ਭਾਈ, ਵਾਹਵਾ ਧੁੰਦ ਪਵਾਈ ਜਾਂਦੇ ਹੈ।
ਹਾਂਜੀ ਭਾਜੀ, ਪੂਰੀ ਠੰਡ ਆਈ ਤੇ।
ਆ ਠੰਡ ਪੂਰੀ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੀ ਖੇਚਲ ਪਾਈ ਆ।
ਹਾਂ ਨਹੀਂ ਜੀ, ਵੇਖੋ ਚਲੋ ਡਿਊਟੀ ਆ ਜੀ।
ਹਾਂਜੀ ਹਾਂਜੀ।
ਤੇ ਜਗਰਾਜ ਭਾਈ, ਪਸ਼ੂ ਅੱਜ ਆਪਣੇ ਕੋਲ ਚਾਰ ਨੇ।
ਚਾਰ ਨੇ ਭਾਜੀ। ਹਾਂਜੀ ਹਾਂਜੀ ਭਾਜੀ, ਦੋ ਨੀਲੀ ਰਾਵੀ ਜਾ ਤੇ ਦੋ ਮੋਹਰਾ ਜਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਦੋ ਹੀ ਗੱਭਣ ਤੇ ਦੋ ਹੀ ਸੂਈਆਂ।
ਹਾਂਜੀ ਭਾਜੀ, ਦੋ ਸੂਈਆਂ ਭਾਜੀ, ਦੋ ਮੱਝਾਂ ਚੰਗੀਆਂ ਨੀਲੀ ਦੀਆਂ, ਚੰਗੇ ਦੁੱਧ ਵਾਲੀਆਂ ਵਾਂ।
ਠੀਕ ਹੈ ਜੀ।
ਹਾਂਜੀ
ਤੇ ਪਿਛੋਕੜ ਚੰਗਾ ਦੱਸਿਆ ਹੋਊਗਾ ਜਿੱਥੋਂ ਖਰੀਦੀਆਂ ਨੇ।
ਹਾਂਜੀ ਹਾਂਜੀ ਭਾਜੀ, ਪਿਛੋਕੜ ਚੰਗਾ ਭਾਜੀ, ਇੱਕ ਪਹਿਲਾ ਸੂਆ ਤੇ ਇੱਕ ਤੀਸਰਾ ਸੂਣੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਦੂਜਾ ਸੂਆ ਤੇ ਇੱਕ ਤੀਸਰਾ ਭਾਜੀ।
ਦੂਜਾ ਤੀਜੇ ਸੂਏ ਆ।
ਹਾਂਜੀ ਹਾਂਜੀ ਭਾਜੀ।
ਠੀਕ ਹੈ। ਤੇ ਜਗਰਾਜ ਭਾਈ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਗੱਭਣਾਂ ਤੋਂ ਸਟਾਰਟ ਕਰ ਲਈਏ।
ਹਾਂਜੀ ਭਾਜੀ, ਗੱਭਣ ਤੋਂ।
ਸੋ ਦੋਸਤੋ ਤੀਜੇ ਚੌਥੇ ਨੰਬਰ ਤੇ ਇੱਕ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਹੈ ਉਹ ਸੂਈ ਸਵਾਈ ਹੋਵੇਗੀ, ਠੀਕ ਆ। ਜਿਹੜੇ ਵੀਰ ਕਿਸੇ ਨੇ ਸੋਇਆ ਸਵਾਇਆ ਪਸ਼ੂ ਖਰੀਦਣਾ, ਉਹ ਸੋਏ ਸਵਾਏ ਪਸ਼ੂ ਵੀ ਅਵੇਲੇਬਲ ਨੇ। ਜਿਹੜਾ ਕੋਈ ਵੀਰ ਅੱਗੇ ਨੀਲੀ ਦੇ ਪਸ਼ੂ ਖਰੀਦਣਾ ਚਾਹੁੰਦਾ, ਗੱਭਣ ਆ, ਤਿਆਰੀ ਤੇ ਸਮਝੋ ਤੁਸੀਂ ਕੋਈ ਦੋ ਚਾਰ ਪੰਜਾਂ ਦਿਨਾਂ ਤੱਕ ਬਿਲਕੁਲ ਸੂ ਪੈਣਗੇ। ਆਜੋ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਦੋਸਤੋ। ਬਿਲਕੁਲ ਪਹਿਲੇ ਨੰਬਰ ਤੇ ਇੱਕ ਬੱਲਾ ਮੱਥਾ ਟੇਢਾ ਕੱਟ ਟੁੱਟ ਜਾਂਦਾ ਵਿੱਚੋਂ। ਇਹ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਆ, ਚਾਰੇ ਪੈਰ ਧੋਤੇ ਆ, ਬਾਡੀ ਸਟਰਕਚਰ ਜੇਕਰ ਤੁਹਾਨੂੰ ਦਿਖਾ ਦਈਏ, ਪੂਰੇ ਕਰੈਕਟਰ ਦਿਖਾ ਦਈਏ, ਚਾਰੇ ਖੁਰ ਧੋਤੇ ਆ, ਧੁੰਨ ਤੇ ਪੂਰਾ ਨਿਸ਼ਾਨ ਆ ਦੋਸਤੋ। ਇੱਕ ਪਾਸੇ ਟੇਢਾ ਕੱਟ ਆਉਂਦੇ ਜਿਹੜਾ ਟੁੱਟ ਜਾਂਦਾ ਸੈਂਟਰ ਚੋਂ। ਅੱਖ ਬਿੱਲੀ ਮਣਕੀ ਆ ਇੱਕ, ਦੂਜੀ ਅੱਖ ਦੇ ਵਿੱਚ ਜਵਾਬ। ਸਿੰਗਾਂ ਸੁੰਗਾਂ ਦੀ ਪੂਰੀ ਤੁਸੀਂ ਸ਼ੇਪ ਦੇਖ ਲਓ, ਠੀਕ ਆ। ਸੋ ਬਾਕੀ ਆਪਾਂ ਡਿਟੇਲ ਵੀਰ ਤੋਂ ਲੈ ਲੈਂਦੇ ਆ। ਅੱਛਾ ਜਗਰਾਜ ਭਾਈ, ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਭਾਜੀ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ।
ਹਾਂਜੀ ਭਾਜੀ।
ਤੇ ਕਿੰਨੇ ਕੁ ਦਿਨ ਅਜੇ ਲੈ ਜਾਓ?
ਇਹ ਭਾਜੀ ਦੋ ਜ਼ਿਆਦਾ ਨਹੀਂ, ਦੋ ਚਾਰ ਦਿਨ ਹੀ ਖੜੂਗੀ ਬਸ, ਤਿਆਰ ਹੀ ਆ ਭਾਜੀ।
ਠੀਕ ਆ।
ਹਾਂਜੀ ਹਾਂਜੀ ਭਾਜੀ।
ਅੱਛਾ ਜਗਰਾਜ ਵੀਰ, ਮੰਨ ਲਾ ਵੀ ਆਪਾਂ ਜਦੋਂ ਅੱਗੋਂ ਪਸ਼ੂ ਲੈਂਦੇ ਆ ਤੇ ਕੋਈ ਪੁੱਛ ਲਈਦਾ ਉਹਨਾਂ ਨੂੰ ਘਰੋਂ ਵੀ ਪਹਿਲੇ ਸੂਏ, ਦੂਜੇ ਸੂਏ, ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ?
ਹਾਂਜੀ ਹਾਂਜੀ ਭਾਜੀ। ਇਹ ਭਾਜੀ ਪਹਿਲੇ ਸੂਏ ਚੰਗਾ ਰਿਕਾਰਡ ਆ ਇਹਦਾ।
ਅੱਛਾ ਜੀ,
ਹਾਂਜੀ ਭਾਜੀ, ਤੇਰਾਂ ਤੋਂ ਚੌਦਾਂ ਲੀਟਰ ਦੇ ਵਿੱਚ ਵਿੱਚ ਰਿਹਾ ਵਾ।
ਅੱਛਾ ਜੀ।
ਹਾਂਜੀ, ਮੱਝ ਵੀ ਭਾਜੀ, ਹਾਂਜੀ, ਕੱਦ ਕਾਠ ਵੀ ਚੰਗਾ ਵਾ, ਮੱਝ ਵੀ ਪੂਰੀ ਸੋਹਣੀ ਆ।
ਮੱਝ ਵੀ ਚੰਗੀ ਬੋਡੀ ਵੇਟ ਆ ਨਾ? ਬਿਲਕੁਲ
ਬਾਕੀ ਜਿਹੜੇ ਪਾਰਖੂ ਵੀਰ ਆ ਉਹਨਾਂ ਨੂੰ ਭਾਜੀ ਪਤਾ ਲੱਗ ਹੀ ਜਾਣਾ।
ਬਿਲਕੁਲ ਜੀ।
ਹਾਂਜੀ ਹਾਂਜੀ ਭਾਜੀ।
ਸੋ ਬਾਡੀ ਸਟਰਕਚਰ ਦੋਸਤੋ ਆ ਵੇਖੋ, ਬਿਲਕੁਲ ਅੱਗੋਂ ਸਲਿਮ ਜਾਂ ਅੱਗੋਂ ਪਤਲੇ ਪਤਲੇਪਣ ਦੇ ਵਿੱਚ ਆ ਤੇ ਜਿਵੇਂ ਜਿਵੇਂ ਬੈਕ ਸਾਈਡ ਨੂੰ ਆਉਂਦੀ ਉਵੇਂ ਉਵੇਂ ਬਿਲਕੁਲ ਖੁੱਲ੍ਹਦੀ ਜਾਂਦੀ ਆ।
ਭਾਜੀ ਵੱਡੀਆਂ ਮੱਝਾਂ ਦੀ ਪੂਰੀ ਆਉਂਦੀ ਆ।
ਸੋ ਨੀਲੀ ਦੀ ਜਿਹੜੀ ਦੋਸਤੋ ਮੱਝ ਆ, ਪੂਰੀ ਉਹਦੀ ਨਿਸ਼ਾਨੀ ਤੁਸੀਂ ਆ ਵੇਖੋ, ਠੀਕ ਹੈ ਜੀ।
ਖੋਲੀ ਖੋਲੀ ਭਾਈ,
ਤੇ ਪੁੱਠਾ ਬਿਲਕੁਲ ਬੈਕ ਸਾਈਡ ਤੋਂ ਢਲਕਵਾਂ ਤੇ ਬਿਲਕੁਲ ਹਜੇ ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਤੇ ਦਿਨ ਲੈ ਜਾਊਗੀ, ਢਿੱਲਾ ਢੁੱਲਾ ਲੇਵੇ ਦੇ ਵਿੱਚ ਕਾਫੀ ਨੇ। ਬਾਕੀ ਹਾਈਟ ਕੱਦ ਮੇਰਾ ਵੀਰ ਜਿਹਨੇ ਖਰੀਦਣੀ ਆ ਤੁਸੀਂ ਇਹ ਮੰਨ ਕੇ ਖਰੀਦਿਓ, ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹਾਈਟ ਆ।
ਖੋਲ
ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਨੂੰ ਗਿਣ ਸਕਦੇ ਹਾਂ। ਬਾਕੀ ਚੌੜੇ ਪਿੱਠ ਪੁੜੇ ਦੀ ਆ, ਠੀਕ ਆ। ਆਹ ਦੇਖੋ, ਲਿਆਓ ਖੋਲ ਦਈਏ ਜੀ।
ਖੋਲ ਖੋਲ
ਹਾਂਜੀ, ਤੋਰ ਦਈਏ।
ਭਾਜੀ। ਬਹਾਨੇ ਤੇ ਨਾਲਾਂ ਨੂਲਾਂ ਵੀ ਚੰਗੀਆਂ, ਪਰਲੇ ਬੰਨੇ ਚੈੱਕ ਕਰਾ ਦਿਓ ਜੇ।
ਠੀਕ ਆ, ਤਸੱਲੀ ਨਾਲ ਕਰਾ ਦਿੰਦੇ ਆ ਜੀ, ਕੋਈ ਗੱਲ ਠੀਕ ਆ।
ਹਾਂਜੀ, ਪੂਰੀ ਐ ਕਢਾਈ ਹੋਈ ਜਿੱਦਾਂ
ਸੋ ਪਹਿਲੇ ਸੂਬੇ ਵੀਰ ਦੱਸ ਰਿਹਾ ਵੀ ਚੰਗਾ ਜਿਹੜਾ ਦੋਸਤੋ ਮਿਲਕ ਰਿਕਾਰਡ ਰਿਹਾ। ਬਾਕੀ ਹੁਣ ਦੂਜਾ ਸੂਆ ਵੀਰ ਕਹਿ ਰਿਹਾ, ਦੱਸ ਰਿਹਾ, ਅੱਗੇ ਕਿਸੇ ਵੀਰ ਦੀ ਸਮਝ ਆ, ਠੀਕ ਆ ਜੀ। ਤੇ ਕੋਈ ਦੂਜਾ ਸੂਆ ਮੰਨ ਕੇ ਵੀ ਤੁਸੀਂ ਖਰੀਦ ਸਕਦੇ ਜੇ, ਵੈਸੇ ਹੋਵੇ ਨਾ ਹੋਵੇ ਤਾਂ ਦੂਜਾ ਵੀ ਹੋ ਸਕਦੀ ਆ।
ਭਾਜੀ। ਤਿਆਰੀ ਬਹੁਤ ਵਧੀਆ ਕਰਨ ਦੀ, ਅੱਗੋਂ ਤੇ ਪਿੱਛੋਂ ਧੁੰਨ ਤੋਂ ਲੈ ਕੇ ਭਾਜੀ ਸੂਹ ਤੱਕ ਬਹਾਨਾ ਲਾਇਆ ਨੇ।
ਆਹ ਦੇਖੋ ਜੀ, ਹਾਂ। ਸੋ ਚੌੜਾ ਪਿੱਠ ਪੂੜਾ, ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਚੌਰਸ ਲੇਵਾ ਬਿਲਕੁਲ ਇੱਕੋ ਜੇ ਥਣ ਨੇ, ਕਿਸੇ ਤਰ੍ਹਾਂ ਦਾ ਕੋਈ ਦੋਸਤੋ ਸਾਈਡ ਜਾਂ ਬਾਈ ਸ਼ਾਈ ਦਾ ਕੋਈ ਇਹਦੇ 'ਚ ਤੁਹਾਨੂੰ ਮੁਸ਼ਕਲ ਜਿਹੜੀ ਉਹ ਨਜ਼ਰ ਨਹੀਂ ਆਊਗੀ, ਠੀਕ ਆ। ਨਾ ਦੇਖੋ, ਆਹ ਲੈ ਕਰੋ ਇਹਨੂੰ ਮਾੜਾ ਜਿਹਾ, ਆਹ ਲੈ, ਆਹ ਲਓ,
ਬਾਕੀ ਭਾਜੀ ਠੰਡੀ ਸੀਲ ਬੜੀ ਆ। ਆ ਮੜਾ ਡੱਕੀ ਬਹਾਨੇ ਤੋਂ ਮੜਾ।
ਆਹ ਲਓ, ਆਹ ਦੇਖੋ, ਠੀਕ ਹੈ ਜੀ। ਸੋ ਦੋਸਤੋ ਦਿਨ ਹਜੇ ਲੈ ਜਾਊਗੀ, ਠੀਕ ਆ। ਉਮੀਦ ਕਰਦੇ ਹਾਂ ਵੀ ਜੇਕਰ ਦੋ ਚਾਰ ਪੰਜ ਦਿਨ ਕੱਢ ਵੀ ਗਈ ਤਾਂ ਦੋਸਤੋ ਹੋਰ ਉਮੀਦ ਹੋ ਜਾਊਗੀ ਆਪਾਂ ਨੂੰ। ਲੇਵਾ ਆਰਡਰ ਜਿਹੜਾ ਹੋਰ ਇਸ ਮੱਝ ਨੇ ਬਣਾ ਕੇ ਤਿਆਰ ਕਰ ਲੈਣਾ। ਸਟਰਕਚਰ ਜਿਹੜਾ ਲੇਵੇ ਦਾ, ਜਿੱਦਾਂ ਆਪਾਂ ਨਾਰਮਲੀ ਦੇਖਦੇ ਹਾਂ ਵੀ ਹਵਾਨੇ ਬਿਲਕੁਲ ਧੁੰਨ ਤੋਂ ਲੈ ਕੇ ਸੂਹ ਵਾਲੇ ਬੰਨੇ ਨੂੰ ਜਿਹੜਾ ਦੋਸਤੋ ਸਟਰਕਚਰ ਲੇਵੇ ਦਾ ਤਿਆਰ ਕਰਦੀ ਪਈ ਹੈ। ਚਾਰੇ ਪੈਰ ਧੋਤੇ ਆ, ਠੀਕ ਆ ਜੀ। ਸੋ ਬਾਕੀ ਪੂਛ ਵੀ ਹਾਫ ਜਿਹੜੀ ਬਿਲਕੁਲ ਵਾਈਟ।
ਬਾਕੀ ਠੰਡੀ ਸੀਲ ਬੜੀ ਆ ਭਾਜੀ, ਇਹ ਨਹੀਂ ਵੀ ਜਿੱਦਾਂ ਮਰਜੀ ਆਵੇ ਕਰਮ ਵਾਲੀ ਥੱਲੇ ਬੈਠੇ ਰਹੋ।
ਅੱਛਾ, ਹਾਂ ਹਾਂ,
ਆ ਦੇਖੋ
ਠੰਡੀ ਧੀਰੀ ਹੈ, ਪੂਰੀ ਸੀਲ ਸਲਾਕਾ ਕੇ।
ਬਿਲਕੁਲ ਭਾਜੀ ਪੂਰੀ ਫੁੱਲ
ਲਓ ਵੀ ਦੋਸਤੋ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਕਿ ਵੀਰ ਨੇ ਪੂਰੀ ਤਸੱਲੀ ਕਰਵਾਤੀ।
ਹਾਈਟ ਵੀ ਭਾਜੀ ਵੇਖੋ ਫੁੱਲ ਵੱਡੀ ਆ।
ਹਾਂ, ਪੂਰੇ ਵੱਡੇ ਕੱਦ ਦੀ ਆ।
ਹਾਂਜੀ ਪੂਰੇ, ਹਾਂਜੀ ਭਾਜੀ ਵੱਡੇ ਕੱਦ ਦੀ, ਕੋਈ ਨਿੱਕੀ ਜਿਹੀ ਮੱਝ ਨਾ ਸਮਝੇ।
ਹਾਂ ਹਾਂਜੀ।
ਹਾਂਜੀ ਹਾਂਜੀ ਭਾਜੀ।
ਤੇ ਜਗਰਾਜ ਕੀ ਲੈਣ ਦੇਣ ਰਹਿਣਗੇ ਇਹਦੇ?
ਇਹਦਾ ਭਾਜੀ ਲੈਣ ਦੇਣਾ ਜਿਹੜਾ ਭਾਜੀ ਮੁੱਲ ਇੱਕ ਵੀਹ ਕਰਦੇ ਆ, ਇੱਕ ਪੰਦਰਾਂ ਦੀ ਜੱਸ ਨੂੰ।
ਹਾਂ, ਇੱਕ ਪੰਦਰਾਂ ਦੀ।
ਹਾਂਜੀ ਹਾਂਜੀ ਭਾਜੀ, ਕੋਈ ਦੂਰੋਂ ਭੈਣ ਭਰਾ ਆਊਗਾ ਤੇ ਹਜ਼ਾਰ ਖੰਡ ਦਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ।
ਹਾਂਜੀ ਹਾਂਜੀ ਭਾਜੀ।
ਲਓ ਜੀ, ਇੱਕ ਪੰਦਰਾਂ ਦੀ ਯੈਸ ਨੂੰ ਆ ਦੋਸਤੋ। ਕੋਈ ਵੀਰੋਂ ਕੋਈ ਵੀਰ ਮੰਨ ਲਓ ਵੀ ਦੂਰ ਦਰਾਡਿਓਂ ਆ ਰਿਹਾ, ਖਰਚੇ ਪਾਣੀ ਦੋਸਤੋ ਹੋਰ ਵੀ ਚੜ੍ਹ ਜਾਂਦੇ ਉੱਪਰ ਜੇਕਰ ਕੋਈ ਦੂਰੋਂ ਟਰਾਂਸਪੋਰਟ ਦੇ ਖਰਚੇ ਹੁੰਦੇ ਆ ਸੌ ਤਰ੍ਹਾਂ ਦੇ। ਬਾਕੀ ਕੋਈ ਦੂਰੋਂ ਦਰਾਡਿਓਂ ਆ ਰਿਹਾ ਦੋਸਤੋ, ਮਾਨਤਾਨ ਇੱਕ ਪੰਦਰਾਂ ਦੇ ਵਿੱਚੋਂ ਵੀ ਜਿੰਨਾ ਹੋਊਗਾ ਗੁੰਜਾਇਸ਼ ਫੁੱਲ ਹੋ ਜਾਊਗਾ, ਠੀਕ ਆ।
ਭਾਜੀ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਹੀ ਨਹੀਂ ਇਹਦੇ
ਸੋ ਚੰਗੀ ਆ, ਜਿੰਨੀ ਓਵਰਆਲ ਸਾਰੀ ਚੰਗੀ ਆ, ਨਿਸ਼ਾਨੀਆਂ ਵੀ ਪੂਰੀਆਂ ਦੋਸਤੋ।
ਨਾ ਤਾਂ।
ਤੇ ਨੀਲੀ ਦੀ ਮੱਝ ਆ ਵੀਰ ਦੇ ਕੋਲ।
ਤੇ ਜਿਹਨੂੰ ਪਸੰਦ ਆਊਗੀ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਗਰੰਟੀ ਤਸੱਲੀ ਤੇ ਖਰੀਦਣੀ ਚਾਹੁੰਦੇ ਹੋ ਦੋਸਤੋ, ਉਹ ਵੀ ਤੁਸੀਂ ਬੇਸ਼ੱਕ ਵੀਰ ਦੀ ਗਰੰਟੀ ਤਸੱਲੀ ਤੇ ਵੀ ਮੰਗਵਾ ਸਕਦੇ ਜੀ।
ਭਾਜੀ, ਗਰੰਟੀ ਹੋ ਪੂਰੀ ਆਪਣੀ ਭਾਰ ਪਿੱਛੇ ਦੀ ਥਣਾ ਦੀ।
ਠੀਕ ਆ ਜੀ, ਠੀਕ ਹੈ ਜੀ,
ਇਹੋ ਜਿਹੀ ਨਹੀਂ ਭਾਜੀ ਕੋਈ ਗੱਲ ਭਾਜੀ, ਪੰਜ ਅਗਲੇ ਨੇ ਰੁਪਈਆਂ ਦੀ ਲਾਉਣੀ, ਆਪਾਂ ਕੋਈ ਠੱਗੀ ਥੋੜੀ ਕਿਸੇ ਨਾਲ ਮਾਰਨੀ ਆ।
ਬਿਲਕੁਲ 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 ਆ ਸਹੀ ਆ।
ਹਾਂਜੀ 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 ਭਾਜੀ, ਥਣਾ ਦੀ ਤੇ ਭਾਰ ਦੀ ਗਰੰਟੀ ਹੋਊਗੀ ਆਪਣੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਤਸੱਲੀ ਹੈ ਇਸ ਮੱਝ ਦੀ। ਬਾਕੀ ਆਓ ਆਪਦੀ ਨਰਖ ਫਰਕ ਤੁਸੀਂ ਤੁਸੀਂ ਵੀ ਆਪਣੇ ਹੱਥੀਂ ਜ਼ਰੂਰ ਕਰਕੇ ਦੇਖ ਲਿਓ, ਠੀਕ ਆ। ਤੇ ਆਹ ਹੋ ਗਈ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ ਮੱਝ।
ਇਹ ਵੀ ਭਾਜੀ ਨੀਲੀ ਦਾ ਪੱਖ ਰੱਖਦੀ ਜੇ।
ਅੱਛਾ, ਇਹ ਵੀ ਨੀਲੀ ਦਾ ਪੱਖ ਆ ਤੇ ਇਹ ਵੀ ਗੱਭਣੀ ਆ।
ਹਾਂਜੀ ਹਾਂਜੀ ਭਾਜੀ, ਇਹ ਵੀ ਭਾਜੀ ਗੱਭਣਾ ਭਾਜੀ, ਇਹਦਾ ਵੀ ਚੰਗਾ ਮਿਲਕ ਰਿਕਾਰਡ ਆ।
ਅੱਛਾ ਜੀ,
ਹਾਂਜੀ ਭਾਜੀ। ਭਾਜੀ ਕੋਈ ਆਪਣੇ ਨਾਲ ਸਾਈ ਬਿਆਨਾ ਕਰ ਲੇ, ਬੇਸ਼ੱਕ ਸੂਈ ਵੀ ਆਪਾਂ ਦੇ ਦਾਂਗੇ, ਦੋਵੇਂ ਮੱਝਾਂ ਦੇ ਦਾਂਗੇ, ਇੰਨੀ ਗਰੰਟੀ ਆਪਣੀ ਭਾਜੀ।
ਲੈ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਭਾਜੀ।
ਚਲੋ ਹੁਣ ਫਿਲਹਾਲ ਸੂਬੇ ਹੋਊਗੀ ਚੌਥੇ ਪੰਜਵੇਂ ਚੌਥੇ।
ਹਾਂਜੀ ਭਾਜੀ, ਘਰ ਆਣਾ ਤੇ ਆਖਿਆ ਵਾ ਤੀਜੇ, ਕੋਈ ਆਪਦੀ ਸਮਝ ਵੀ ਲਾ ਸਕਦਾ ਜਿੰਨੇ ਮਰਜ਼ੀ ਆ।
ਹਾਂਜੀ, ਹਾਂ
ਬਾਕੀ ਭਾਜੀ ਸੁਣਿਆ ਨਾ ਕੁਛ ਨਹੀਂ, ਡੰਗਰ ਸਾਂਭ ਸਿਰ ਤੇ ਆ, ਜੇ ਪੱਠੇ ਨਾ ਪਾਵਾਂਗੇ ਤੇ ਪਹਿਲੇ ਨੂੰ ਫਿਰ ਉਹ।
ਹਾਂ ਆ ਪਹਿਲਾਂ ਨੂੰ ਵੀ ਪੰਜਵੇਂ ਚੌਥੇ ਲੱਗਣ ਲੱਗ ਪੈਂਦੀ ਆ ਵੀ ਗੱਲ ਸੁਣੋ।
ਹਾਂਜੀ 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 ਭਾਜੀ। ਹਾਂਜੀ ਬਾਕੀ ਭਾਜੀ ਬਹਾਨਾ ਇਹਦਾ ਵੀ ਚੰਗਾ।
ਤੇ ਬਾਕੀ ਦੋਸਤੋ ਨੀਲੀ ਦਾ ਪੱਖ ਇਸ ਮੱਝ ਦੇ ਵਿੱਚ ਤੁਸੀਂ ਆਪ ਵੇਖੋ, ਝਲਕ ਮਾਰਦਾ ਪਿਆ, ਠੀਕ ਹੈ ਜੀ। ਮੱਥਾ ਬੱਲਾ, ਬਿੱਲੀ ਮਨਕਣੀ ਅੱਖ ਆ, ਨਾਸ ਬੱਗੀ ਹੈ ਬਿਲਕੁਲ। ਤੇ ਬਾਡੀ ਸਟਰਕਚਰ ਇਸ ਮੱਝ ਦਾ ਵੀ ਪੂਰਾ। ਅੱਗੋਂ ਤੁਸੀਂ ਵੇਖੋ ਬਿਲਕੁਲ ਸਲਿਮ ਜਿਹਾ ਤੇ ਪਿੱਛਾ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ ਕਰਮ ਵਾਲੀ ਦਾ। ਤੇ ਤਿਆਰੀ ਤਕਰੀਬਨ ਆਲਮੋਸਟ ਕੰਪਲੀਟ ਹੀ ਆ, ਬਾਕੀ ਦਿਨ ਲੈ ਜੂਗੀ, ਦੋ ਚਾਰ ਦਿਨ ਕੱਢ ਜੂਗੀ, ਦੋ ਤਿੰਨ ਦਿਨ ਹੋਰ।
ਹਾਂਜੀ ਭਾਜੀ, ਕੱਢਦੀ ਹੈ ਜੀ।
ਠੀਕ ਹੈ ਜੀ, ਲਓ ਜੀ,
ਭਾਜੀ ਪੰਦਰਾਂ ਤੋਂ ਪਲੱਸ ਹੀ ਇਹਨਾਂ ਦੁੱਧ ਚਵਾਇਆ ਵਾ।
ਹੂੰ ਲਓ ਜੀ।
ਹਾਂਜੀ ਭਾਜੀ, ਬਾਕੀ ਬਹਾਨਾ ਹੀ ਪਾਰਖੂ ਵੀਰੋਂ।
ਚਲੋ ਜੀ, ਇਹ ਮੱਝਾਂ ਜਿਹੜੇ ਰਵੇ ਨਾ ਵੀਰ ਜਗਰਾਸਿਆਂ, ਪਸ਼ੂ ਇਹ ਦੁੱਧ ਦੇ ਹੀ ਜਾਂਦੇ ਆ।
ਹਾਂਜੀ ਹਾਂਜੀ ਭਾਜੀ, ਦੇ ਹੀ ਜਾਂਦੇ। ਹਾਂਜੀ ਹਾਂਜੀ ਭਾਜੀ, ਬੰਦਾ ਸਾਂਭਣ ਵਾਲਾ ਚਾਹੀਦਾ ਵਾ।
ਅੱਗੋਂ ਮਾਲਕ ਚੰਗਾ ਸੇਵਾ ਦਾ, ਸੇਵਾ ਵਾਲਾ ਮਾਲਕ ਚੰਗਾ ਹੋਵੇ।
ਹਾਂਜੀ ਹਾਂਜੀ ਭਾਜੀ।
ਸੋ ਦੋਸਤੋ ਹੈ ਵੀ ਬਿਲਕੁਲ ਸਿੰਗਲ ਹੱਡੀ ਦੀ ਆ। ਆਹ ਲਓ, ਸਿੰਗਲ ਹੱਡੀ ਦੇ ਵਿੱਚ ਬਿਲਕੁਲ ਨੀਲੀ ਤੇ ਪੱਖ ਦੀ ਜਿਹੜੀ ਦੋਸਤੋ ਇਹ ਮੱਝ
ਆ ਪੂਛ ਵੇਖੋ ਭਾਜੀ, ਕੋਈ ਇਹ ਨਹੀਂ ਵੀ ਜਿਤਨਾ ਮਰਜ਼ੀ ਮਰੋੜ ਕੇ ਨਾਲ ਲਾ ਲਓ।
ਲੈ, ਠੀਕ ਆ ਜੀ। ਤਾਂ ਬਿਲਕੁਲ ਐਨ ਆਪਾਂ ਕਹਿ ਲਈਏ ਨਾ ਵੀ ਪੂਰੀ ਨਰਮ ਜੀ ਜਿਹੜੀ ਪੂਛ ਆ। ਲਿਆਓ ਖੋਲ ਕੇ ਇਹਨੂੰ ਦਿਖਾ ਦਈਏ।
ਖੋਲ ਮੈਂ
ਤੇ ਭਾਰਾ ਪੇਟ ਆ ਦੋਸਤੋ। ਹਾਈਟ ਪਹਿਲੇ ਨੰਬਰ ਤੇ ਜਿਹੜੀ ਮੱਝ ਦਿਖਾਈ ਸੀਗੀ ਤੁਹਾਨੂੰ ਉਹ ਆਪਾਂ ਨੀਲੀ ਦੀ, ਉਹਦੇ ਨਾਲੋਂ ਥੋੜਾ ਜਿਹਾ ਜਿਹੜਾ ਇਹ ਉੱਨੀ ਗਿਣ ਲਓ ਤਾਂ ਉਹ ਇੱਕੀ ਆ। ਉਹਦਾ ਕੱਦ ਕਾਠ ਜਿਹੜਾ ਦੋਸਤੋ ਪੂਰਾ ਵੱਡਾ। ਇਹ ਮੀਡੀਅਮ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਸਿੰਗਲ ਹੱਡੀ ਦੀ ਆ, ਨੀਲੀ ਦਾ ਪੱਖ ਆ। ਦੋ ਤਿੰਨਾਂ ਦੋ ਤਿੰਨਾਂ ਦਿਨਾਂ ਤੱਕ ਸੂਪੂਗੀ। ਹੋ ਸਕਦਾ ਦੋਸਤੋ ਜਿਹੜੇ ਹਿਸਾਬ ਨਾਲ ਚਲੋ ਪਸ਼ੂ ਦਿਨ ਪੂਰੇ ਕਰਕੇ ਸੂੰਦਾ, ਹੋ ਸਕਦਾ ਵੀ ਦੋ ਤੋਂ ਚਾਰ ਵੀ ਦਿਨ ਲੈ ਜੇ। ਤੇ ਬਾਕੀ ਤੁਹਾਨੂੰ ਐਨ ਤਸੱਲੀ ਨਾਲ ਦਿਖਾ ਦਿੰਦੇ ਆ।
ਕੀ ਗੱਲ ਹੋ ਗਈ
ਥਣ ਚੱਡਾ ਜਿੰਨਾ ਦੋਸਤੋ ਅੱਜ ਮੌਕੇ ਤੇ ਬਣਿਆ ਉਹਨਾਂ ਪ੍ਰੋਪਰ ਬਣਿਆ।
ਭਾਜੀ? ਬਹਾਨਾ ਬਹੁਤ ਚੰਗਾ ਤਿਆਰ ਕੀਤਾ ਇਹਨਾਂ ਦੋਵਾਂ ਮੱਝਾਂ ਨੇ
ਹੂੰ ਲਓ ਜੀ, ਆਹ ਦੇਖੋ, ਠੀਕ ਆ। ਵਜਨ ਵਟਾ ਪੂਰਾ, ਠੀਕ ਆ ਜੀ, ਵਜਨ ਵਟਾ ਪੂਰਾ। ਹਾਈਟ ਮੀਡੀਅਮ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ। ਤੇ ਨੀਲੀ ਦਾ ਪੱਖ ਆ ਦੋਸਤੋ ਇਸ ਮੱਝ ਦੇ ਵਿੱਚ, ਠੀਕ ਆ। ਤੇ ਜਿਹੜਾ ਵੀਰ ਖਰੀਦੂਗਾ ਦੋਸਤੋ ਤੁਸੀਂ ਉਮੀਦ ਕਰ ਸਕਦੇ ਜੇ ਸੋਹਣਾ ਦੁੱਧ ਚਵਾ ਦੂਗੀ, ਠੀਕ ਆ। ਤੇ ਘੁੰਮ ਫਿਰ ਕੇ ਗੱਲ ਫੇਰ ਉੱਥੇ ਆਉਂਦੀ ਹੈ ਦੋਸਤੋ ਚੰਗੀ ਸੇਵਾ ਤੇ, ਠੀਕ ਹੈ। ਨਾਰਮਲ ਸੇਵਾ ਤੇ ਬੇਸ਼ੱਕ ਇਹੋ ਜਿਹੇ ਪਸ਼ੂ ਤੋਂ ਤੁਸੀਂ ਦਸ ਦਾ ਗਿਆਰਾਂ ਲੀਟਰ ਵੀ ਚੋ ਸਕਦੇ, ਪਰ ਚੰਗੀ ਸੇਵਾ ਚੰਗੀ ਸੇਵਾ ਤੇ ਦੋਸਤੋ ਆਪਾਂ ਹੋਰ ਚੰਗੀ ਉਮੀਦ ਕਰ ਸਕਦੇ
ਭਾਜੀ। ਪੰਦਰਾਂ ਤੋਂ ਪਲੱਸ ਜਾਊਗੀ ਇਹ ਚੰਗੀ ਸਾਹ ਵਾਲਾ ਵੱਜ ਗਿਆ ਤੇ।
ਹਾਂ।
ਹਾਂਜੀ
ਆ ਲੈ ਤੇ ਬਾਕੀ ਜਗਰਾਜ ਥਣਾ ਦੀ, ਚੌਂ ਥਣਾ ਦੀ, ਭਾਰ ਪਿੱਛਾ ਦੂਜਾ ਤੀਜਾ।
ਬਾਕੀ ਭਾਜੀ ਭਾਰ ਦੀ ਤੇ ਥਣਾਂ ਦੀ ਭਾਜੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਇਹੋ ਜੀ ਕੋਈ ਚੱਕਰ ਨਹੀਂਗਾ, ਤਸੱਲੀ ਆਪਦੀ ਭਾਜੀ ਪੂਰੀ ਐਨ ਭਾਜੀ, ਜੇ ਤੇ ਇੱਥੇ ਆ ਜਾਊਗਾ ਸਭ ਤੋਂ ਵਧੀਆ ਗੱਲ ਆ।
ਹਾਂਜੀ,
ਹਾਂਜੀ।
ਲਓ ਜੀ, ਆਹ ਦੇਖੋ। ਠੀਕ ਹੈ ਜੀ। ਤੇ ਜਗਰਾਜ ਇਹਦਾ ਕੀ ਲੈਣ ਦੇਣ ਫਿਰ ਕੀਤਾ?
ਇਹਦਾ ਭਾਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾਈ ਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਦੀ।
ਹਾਂਜੀ ਹਾਂਜੀ ਭਾਜੀ। ਭਾਜੀ ਕੋਈ ਆਊਗਾ ਦੂਰੋਂ ਨੇੜੋਂ ਕਰਦਾ ਕੋਈ ਯਾਰ ਖੰਡ ਮਾਨਤਾਨ।
ਠੀਕ ਹੈ ਜੀ, ਕਰ ਦਿਓ ਖੁੱਲਾ ਹੈ।
ਹਾਂਜੀ ਹਾਂਜੀ ਭਾਜੀ, ਨਹੀਂ ਖੁੱਲਾ ਕਰਦਾ, ਕੋਈ ਗੱਲ ਨਹੀਂ।
ਕਿਉਂ ਸਿਆਲੀ ਦਿਹਾੜੀਆਂ ਤੁਸੀਂ ਵੀ ਚਲੋ ਖੇਚਲ ਕਰਕੇ ਲਿਆਂਦੇ ਪਸ਼ੂ।
ਹਾਂ ਹਾਂਜੀ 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 ਭਾਜੀ।
ਹਾਂ ਬਿਲਕੁਲ ਜੀ, ਅੱਸੀ ਚੋਂ ਮਾਨਤਾਨ ਦੋਸਤੋ ਹੋ ਜਾਊਗਾ।
ਭਾਜੀ ਕਰ ਦਾਂਗੇ ਜਿੱਦਾਂ ਕਹੋ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ
ਬਾਕੀ ਮੱਝ ਚੰਗੇ ਵਜਨ ਵੱਟੇ ਵਾਲੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ। ਤੇ ਜਿੰਨਾ ਵੀ ਹੈ ਦੋਸਤੋ ਥਣ ਚੱਡਾ, ਜਿੰਨਾ ਵੀ ਹੈ, ਜਿੰਨਾ ਵੀ ਲੇਵਾ ਹੈਗਾ ਬਿਲਕੁਲ ਦੁੱਧ ਵਾਲਾ ਲੇਵਾ। ਸੋ ਆਓ ਆਪਦੀ ਨਰਕ ਨਰਕ ਪਰਖ ਕਰੋ, ਤਸੱਲੀ ਕਰੋ, ਠੀਕ ਆ। ਆਹ ਆ ਗਈ ਆਪਣੇ ਕੋਲ ਅੱਗੇ ਆ ਮੱਝ, ਇਹਦਾ ਇਹ ਬਿਲਕੁਲ ਇਹ ਤਾਂ ਤਾਜੀ ਸੂਈ ਆ,
ਹਾਂਜੀ ਭਾਜੀ। ਇਹ ਭਾਜੀ ਬਿਲਕੁਲ ਤਾਜੀ ਸੂਈ ਆ, ਉਹ ਬੱਚੇ ਦੇ ਨਾੜੂ ਨਾਲ ਜੇ।
ਮਗਰ ਕੱਟੀ ਇਹਦੇ।
ਹਾਂਜੀ ਹਾਂਜੀ ਭਾਜੀ, ਕੱਟੀ ਹੈ ਮਗਰ।
ਲਓ ਜੀ, ਮਗਰ ਕੱਟੀ ਆ ਦੋਸਤੋ, ਫੀਮੇਲ ਕਾਫ ਨਾੜੂ ਬੱਚੇ ਦੇ ਨਾਲ।
ਕੱਟੀ ਵੀ ਭਾਜੀ ਚੰਗੀ ਆ, ਮੈਨੂੰ ਸਟਰਾ ਦਿੱਤਾ ਸੀਗਾ ਤੇ ਉਦੋਂ ਭਾਜੀ ਮੱਝਾਂ ਦੋ ਤਿੰਨ ਹੀ ਤੇ ਮੇਰੇ ਕੋਲ ਗਵਾਚ ਗਿਆ ਏ।
ਅੱਛਾ ਜੀ,
ਹਾਂਜੀ ਭਾਜੀ, ਬਹੁਤ ਚੰਗੀ ਟੀਕੇ ਤੇ ਕੱਟੀ ਦੱਸਿਆ ਉਹਨਾਂ ਨੇ।
ਮੋਹਰਾ ਸੀਮਨ ਦੀ ਹੈ।
ਹਾਂਜੀ ਹਾਂਜੀ ਭਾਜੀ।
ਚਲੋ ਕੋਈ ਚੰਗਾ ਸੀਮਨ ਹੋਊਗਾ। ਥੋੜੇ ਜਿਹੇ ਵਾਲ ਪਿੱਛੋਂ ਵਾਈਟ ਆ ਕੱਟੀ ਤੇ ਬਾਕੀ ਬਲੈਕ ਹੀ ਸਾਰੀ।
ਹਾਂ ਹਾਂਜੀ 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 ਭਾਜੀ।
ਅੱਛਾ, ਦਿਨ ਅੱਜ ਤੀਜਾ ਕਿ ਚੌਥਾ ਇਹਨੂੰ?
ਭਾਜੀ ਚੌਥਾ ਦਿਨ। ਹਾਂਜੀ ਹਾਂਜੀ ਭਾਜੀ।
ਚੌਥਾ ਦਿਨ ਤੇ ਸੂਏ ਚਲੋ ਤੀਜੇ ਕੁ ਹੋਊਗੀ।
ਹਾਂਜੀ ਭਾਜੀ, ਤੀਜੇ ਸੂਏ।
ਤੀਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਦਿਨ ਅੱਜ ਚੌਥਾ, ਚਾਰ ਚੌਂਕ ਦਿਨਾਂ ਦੀ ਸੂਈ ਆ, ਮਗਰ ਕੱਟੀ ਤੁਹਾਨੂੰ ਆ ਦਿਖਾਤੀ, ਬਿਲਕੁਲ ਨਾਲ ਆ ਇਸ ਮੱਝ ਦੇ। ਤੇ ਆਹ ਮੂੰਹ ਮੱਥਾ ਫੇਸ ਕੁਆਲਿਟੀ ਆ, ਠੀਕ ਆ ਜੀ। ਤੇ ਜਗਰਾਜ ਹੁਣ ਕਿੰਨਾ ਕਹਿੰਦੇ ਥੱਲੇ ਬੌਲਾ ਹੀ ਹੋਊਗਾ ਚੱਲਦਾ ਵੈਸੇ?
ਭਾਜੀ ਬੌਲਾ ਹੀ ਆ ਜੇ ਭਾਜੀ, ਸੱਤ ਹੋ ਜੇ ਅੱਠ ਹੋ ਜੇ ਭਾਜੀ ਇੱਥੇਗਾ ਭਾਜੀ, ਜਿਹੜਾ ਬਾ ਚਵਾ ਦੇਣਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ। ਭਾਜੀ ਦੁੱਧ ਤੇ ਆਊਗੀ, ਮੈਂ ਨੇ ਨਾ ਥੋੜਾ ਜਿਹਾ ਲਪਾਇਆ ਲਾਇਆ ਕਰਕੇ ਦੁੱਧ ਤੇ ਆਊਗੀ ਭਾਜੀ ਮੈਂ।
ਲੈ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਭਾਜੀ ਚਮੜੀ ਬਰੀਕ ਆ, ਮੈਂ ਦੁੱਧ ਵਾਲੀ ਆ।
ਲਓ ਵੀ ਦੋਸਤੋ, ਹਾਂਜੀ ਠੀਕ ਹੈ ਜੀ।
ਹਾਂਜੀ, ਇਹ ਵੇਖੋ ਕੋਈ ਵਾਧੂ ਮਾਸ ਨਹੀਂ ਆ, ਚਮੜੀ ਆ ਵੇਖੋ ਬਰੀਕ ਚਮੜੀ ਦੀ ਆ।
ਤੇ ਹਾਂ ਲਓ ਜੀ, ਠੀਕ ਆ। ਤੇ ਕੱਦ ਕੁੱਦ ਪੂਰਾ ਫੁੱਲ ਵੱਡੀ ਹਾਈਟ ਦੇ ਵਿੱਚ ਆ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਜਾਂ ਵੀਰ ਖੋਲ ਦਈਏ ਇਹਨੂੰ, ਲੈ ਆਓ ਬਾਹਰ।
ਖੋਲਣ ਮੈਂ ਨਹੀਂ ਨਹੀਂ ਕੋਈ ਨਹੀਂ, ਕੱਟੀ ਬਾਸਾਂ ਨਾਲ ਲੈ ਜਾਂਗੇ। ਨਹੀਂ ਤੇ ਕੱਟੀ ਦਾ ਭਾਜੀ ਬਹੁਤ ਕਰਦੀ ਏ।
ਆ ਨਹੀਂ, ਕੱਟੀ ਨੂੰ ਖੋਲੋ ਕਿਉਂਕਿ ਬ- ਬਿਲਕੁਲ ਨਵੀਂ ਸੂਈ, ਬਿਲਕੁਲ ਤਾਜ਼ੀ ਸੂਈ ਕਰਕੇ ਬਾਹਰ ਅੰਦਰ ਨੂੰ ਭੱਜੂਗੀ ਬਾਅਦ 'ਚ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
ਨਾਲ ਬੱਚਾ ਖੋਲ ਗਿਆ, ਕੋਈ ਨਹੀਂ ਥੋੜਾ ਜਿਹਾ। ਲਓ ਵੀ ਦੋਸਤੋ, ਜਿਹੜੀਆਂ ਮੱਝਾਂ ਸੂਈਆਂ ਨੇ ਉਹਨਾਂ ਦੇ ਵਿੱਚੋਂ ਪਹਿਲੀ ਜਿਹੜੀ ਇਹ ਮੱਝ ਵੀਰ ਜਗਰਾਜ ਸਿੰਘ ਉਹਨਾਂ ਦੇ ਕੋਲ ਆ, ਮਗਰ ਕੱਟੀ ਆ ਤੇ ਚਾਰਾਂ ਦਿਨਾਂ ਦੀ ਸੂਈ ਆ। ਬਾਕੀ ਤੁਹਾਨੂੰ ਬਿਲਕੁਲ ਤੋੜ ਕੇ ਦਿਖਾ ਦਿੰਦੇ ਆ।
ਖੁੱਲੀ ਨਹੀਂ
ਵੇਲ ਬੂਲ ਦੀ ਵੀ ਸਪੈਸ਼ਲ ਆ, ਕੱਦ ਕਾਠ ਵੀ ਪੂਰਾ ਉੱਚਾ ਇਹਦਾ।
ਭਾਜੀ, ਟੈਂਪੂ ਦੇ ਵਿੱਚ ਮੱਝ ਨਹੀਂ ਪੂਰੀ ਹੁੰਦੀ।
ਆਹ ਲੰਬਾਈ ਬਹੁਤ ਜ਼ਿਆਦੀ ਆ, ਵੇਲ ਬੂਲ ਦੀ ਸਪੈਸ਼ਲ ਆ।
ਹਾਂਜੀ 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 ਭਾਜੀ।
ਆਹ ਲਓ, ਠੀਕ ਆ ਜੀ। ਸੋ ਲੰਬਾਈ ਦੋਸਤੋ ਵੇਖੋ, ਪੂਰੀ ਐਕਸਟਰਾ ਆਰਡੀਨਰੀ ਲੰਬਾਈ ਆ, ਤੇ ਉਹ ਆਪਾਂ ਕਹਿ ਲਈਏ ਨਾ ਵੀ ਰੇਲ ਗੱਡੀ ਦੇ ਡੱਬੇ ਜਿੰਨੀ ਲੰਬਾਈ ਆ। ਤੇ ਜਗਰਾਜ ਬਾਈ, ਬਾਕੀ ਚਵਾ ਪਸਮਾ ਦੀ ਚੰਗੀ ਆ,
ਭਾਜੀ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਚਵਾ ਦੀ ਭਾਜੀ ਆਪਣੀ ਗਰੰਟੀ ਹੋਊਗੀ।
ਆ ਲੰਮਾ ਤੋਰ ਵੀਰ। ਠੀਕ ਹੈ ਜੀ। ਸੋ ਬਾਕੀ ਦੋਸਤੋ ਜਿਹੜਾ ਵੀਰ ਅੱਗੇ ਨਰਕ ਪਰਖ ਕਰਕੇ ਲੈ ਕੇ ਆਉਂਦਾ, ਚਾਹੇ ਵਪਾਰ ਦਾ ਕੰਮ ਆ, ਉੱਥੇ ਯਕੀਨ ਕੀਤਾ ਜਾ ਸਕਦਾ ਬਿਲਕੁਲ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਕੋਈ ਆਪ ਵੀ ਅੱਗੋਂ ਇੱਕ ਇੱਕ ਦੋ ਦੋ ਡੰਗ ਦੀ ਜਿਹੜੀ ਚਵਾਈ ਆ ਤਸੱਲੀ ਕਰਕੇ ਲੈ ਕੇ ਆਉਂਦੇ ਆ, ਠੀਕ ਆ। ਆ ਕੋਈ ਨਹੀਂ, ਬੱਚੇ ਤੇ ਲੈ ਆਓ, ਕੋਈ ਗੱਲ ਨਹੀਂ, ਬੱਚੇ ਦਾ ਕਰਦੀ ਹੈ।
ਤੇ ਹੁਣ ਜਗਰਾਜ ਚਵਾਈ ਦੀ ਹੋਈ ਆ,
ਹਾਂਜੀ ਭਾਜੀ, ਚਵਾਈ ਹੋਈ ਹੈ ਜੀ।
ਮਾਰਨਿੰਗ ਕਿੰਨੇ ਕੁ ਟਾਈਮ ਤੇ ਕੀਤੀ ਆ?
ਭਾਜੀ ਛੇ ਛੇ ਤੋਂ ਛੇ। ਹਾਂ ਹਾਂਜੀ ਹਾਂਜੀ ਭਾਜੀ।
ਛੇ ਤੋਂ ਛੇ ਚਵਾਈ ਦਾ ਟਾਈਮ ਆ ਦੋਸਤੋ। ਹੁਣ ਕੋਈ ਸਾਢੇ ਕੁ ਅੱਠ ਵਜੇ ਦਾ ਸਮਾਂ ਸੀਗਾ ਤੇ ਚਵਾਈ, ਹਾਂਜੀ ਹਾਂਜੀ, ਚਵਾਈ ਜਿਹੜੀ ਆ ਦੋਸਤੋ ਉਸ ਹਿਸਾਬ ਨਾਲ ਹੋਈ ਆ, ਠੀਕ ਹੈ।
ਭਾਜੀ ਉਸ ਹਿਸਾਬ ਨਾਲ ਕੋਈ ਜੱਜਮੈਂਟ ਕਰ ਲੇ। ਹਾਂਜੀ ਹਾਂਜੀ।
ਟਾਈਮ ਤੁਹਾਨੂੰ ਜ਼ਰੂਰ ਆਪਾਂ ਨੋਟ ਕਰਾ ਦਿੰਦੇ ਆ, ਕਿਉਂਕਿ ਜੇਕਰ ਚਵਾਈ ਹੋਈ ਹੈ ਤੇ ਸਮਾਂ ਤੁਹਾਨੂੰ ਨੋਟ ਕਰਾਉਣਾ ਪੈਂਦਾ। ਛੇ ਕੁ ਵਜੇ ਚਵਾਈ ਹੋਈ ਆ, ਹੁਣ ਕੋਈ ਸਾਢੇ ਕੁ ਅੱਠ, ਪੌਣੇ ਨੌ, ਸਾਢੇ ਕੁ ਅੱਠ ਵਜੇ ਦਾ ਸਮਾਂ ਹੈ, ਠੀਕ ਆ। ਤੇ ਅੱਠ ਕਿੱਲੋ ਕੋਈ ਵੀਰ ਬੌਲਾ ਮੰਨ ਲਏ, ਚਾਹੇ ਬੌਲੇ ਤੋਂ ਬਾਹਰ ਆਈ ਸਮਝ ਲਿਆ ਅੱਜ ਚੌਥੇ ਦਿਨ ਦੇ ਦੌਰਾਨ। ਬਾਕੀ ਵੱਡੀ ਏ ਮੱਝ, ਚੰਗੀ ਏ, ਵੱਡੀ ਏ ਦੋਸਤੋ, ਤੀਜਾ ਸੂਆ। ਵੇਲ ਵੂਲ ਮੈਂ ਤੁਹਾਨੂੰ ਜਿਵੇਂ ਦੱਸਤਾ ਵੀ ਕਾਫੀ ਸਪੈਸ਼ਲ ਆ, ਲੰਬਾਈ ਬਹੁਤ ਜ਼ਿਆਦੀ ਆ, ਉਚਾਈ ਕੱਦ ਦੀ ਵੀ ਸੋਹਣੀ ਆ, ਠੀਕ ਆ। ਤੇ ਜਗਰਾਜ ਕਿੱਥੋਂ ਤੱਕ ਲੈਣ ਦੇਣ ਇਸ ਮੱਝ ਦਾ ਰਹੂਗਾ?
ਇਹ ਭਾਜੀ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਦੀ, ਠੀਕ ਆ।
ਹਾਂਜੀ ਹਾਂਜੀ ਭਾਜੀ।
ਕਿੰਨਾ ਕੁ ਛੋਟ ਛਾਪਾ ਕਰ ਦਈਏ?
ਭਾਜੀ ਕਰ ਦਾਂਗੇ, ਕੋਈ ਗੱਲ ਨਹੀਂ, ਜੇ ਦੂਰ ਨੇੜੇ ਆਊ ਭਾਜੀ ਕਰ ਦਾਂਗੇ, ਹੋਰ ਦੋ ਹਜ਼ਾਰ ਕਰ ਦਾਂਗੇ ਭਾਜੀ, ਅਠੱਤਰ ਦੀ ਦੇ ਦਾਂਗੇ।
ਜ਼ਰੂਰ ਕਰਦੇ ਆ, ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਅਠੱਤਰ ਹਜ਼ਾਰ ਦੀ ਜਿਹੜੀ ਵੀਰਾਂ ਦਾ ਵੀ ਇਹ ਦੇ ਦਿਆਂਗੇ। ਤੇ ਮਗਰ ਕੱਟੀ ਹੈ ਦੋਸਤੋ, ਬਾਕੀ ਵਜਨ ਵਟਾ ਪੂਰਾ, ਲੰਬਾਈ ਵੇਲ ਸਪੈਸ਼ਲ। ਸੋ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਚੰਗੀ ਆ, ਜਿੰਨੀ ਵੀ ਓਵਰਆਲ ਸਾਰੀ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ, ਠੀਕ ਆ। ਤੇ ਅੱਗੇ ਆਪਣੇ ਕੋਲ ਆ ਗਈ ਝੋਟੀ, ਪਹਿਲਣ ਝੋਟੀ ਸੂਈ ਆ।
ਪਹਿਲਣ ਸੂਆ ਭਾਜੀ। ਹਾਂਜੀ ਹਾਂਜੀ ਭਾਜੀ, ਪਹਿਲਣ ਸੂਆ।
ਅੱਛਾ ਜੀ, ਇਹਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਭਾਜੀ ਪੰਜ ਕੁ ਦਿਨ ਹੋ ਗਏ ਜੀ ਅੱਜ।
ਅੱਛਾ ਜੀ, ਪੰਜ ਕੁ ਦਿਨ।
ਹਾਂਜੀ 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 ਭਾਜੀ।
ਹੁਣ ਜਗਰਾਜ ਜੀ ਦੇ ਥੱਲੇ ਕੀ ਹੈ ਦੁੱਧ?
ਭਾਜੀ ਇਹ ਥੱਲੇ ਛੇ ਲੀਟਰ ਜੀ।
ਛੇ ਲੀਟਰ,
ਹਾਂਜੀ ਹਾਂਜੀ ਭਾਜੀ, ਜਿਹੜਾ ਚਵਾ ਦੇਣਾ ਆਪਾਂ।
ਠੀਕ ਆ।
ਹਾਂਜੀ ਭਾਜੀ, ਬੱਚਾ ਮਗਰ ਭਾਜੀ ਕੱਟਾ ਹੋਵੇ।
ਤੇ ਬੱਚਾ ਮਗਰ ਇਹਦੇ? ਕੱਟਾ ਮਗਰ।
ਹਾਂਜੀ ਭਾਜੀ, ਇਹ ਸਾਂਭੀ ਨਹੀਂ ਕਿਸੇ ਨੇ ਝੋਟੀ ਨਾ।
ਸਾਂਭ ਸੰਭਾਲ ਖਣੋ ਥੋੜੀ ਜੀ, ਲਸੇਰੇ ਬਣ ਜਾ।
ਹਾਂਜੀ ਭਾਜੀ, ਸਾਂਭ ਸੰਭਾਲ ਤੁਹਾਨੂੰ ਪਤਾ ਵਾ, ਜਿੱਦਾਂ ਦੀ ਝੋਟੀ ਦਾ ਸਿੰਗ ਸੁੰਗ ਸੀ ਨਾ, ਕੱਦ ਕਾਠ ਹੀ ਝੋਟੀ ਬਾਨੀ ਬੜੀ।
ਹਾਂ ਹਾਂ ਹਾਂ, ਕੱਦ ਵੀ ਬੜਾ ਉੱਚਾ, ਕੱਦ ਵੀ ਛੋਟੇ, ਹਾਂ ਵੱਡੀਆਂ, ਬਿਲਕੁਲ ਬਿਲਕੁਲ।
ਹਾਂਜੀ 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 ਭਾਜੀ, ਕੱਦ ਵੀ ਆਪ ਵੇਖ ਲਓ, ਪੂਰਾ ਵੱਡੀ ਮੱਝ ਨਾਲ ਮਿਲਦਾ ਵਾ। ਹਾਂਜੀ ਹਾਂਜੀ ਹਾਂਜੀ
ਕੱਦ ਦੋਸਤੋ ਉੱਚਾ, ਕਈ ਵਾਰ ਨਾਰਮਲ ਦਰਮਿਆਨੀ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ, ਤੇ ਬਿਲਕੁਲ ਕੋਈ ਵੀਰ ਉਸ ਅਕੋਰਡਿੰਗ ਇਹਨੂੰ ਮੰਨ ਸਕਦਾ ਵੀ ਨਾਰਮਲ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ, ਠੀਕ ਆ ਜੀ। ਕੋਈ ਸਾਂਭ ਸੰਭਾਲ ਘੱਟ ਰਹੀ ਹੈ ਝੋਟੀ ਦੀ। ਵੈਸੇ ਝੋਟੀ ਤੁਸੀਂ ਵੇਖ ਸਕਦੇ ਕੱਦ ਕਾਠ ਦੀ ਪੂਰੀ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਲਸੇਰੇਪਨ ਦੇ ਵਿੱਚ ਆ, ਲੱਸੀ ਬੇਸ਼ੱਕ ਤੁਹਾਨੂੰ ਜਿਹੜੀ ਨਜ਼ਰ ਆਊ।
ਭਾਜੀ ਜੇ ਚਾਰ ਦਿਨ ਰਹੀ ਤੇ ਦੁੱਧ ਆਪਾਂ ਵੱਧ ਵੀ ਚਵਾ ਦਾਂਗੇ।
ਹੁਣ ਛੇ ਕਿਲੋ ਹੈ ਨਾ?
ਹਾਂਜੀ ਭਾਜੀ, ਹੁਣ ਛੇ ਕਿਲੋ।
ਠੀਕ ਹੈ ਜੀ, ਪੰਜਾਂ ਦਿਨਾਂ ਦੀ ਸੂਈ ਸਾਰੀ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਪੰਜਾਂ ਦਿਨਾਂ ਦੀ।
ਤੇ ਸਿੰਗੀ ਸੁੰਗੀ ਵੀ
ਭਾਜੀ ਦੁੱਧ ਤੁਹਾਨੂੰ ਪਤਾ ਭਾਜੀ, ਮੈਲਾ ਮੂਲਾ ਮਾਰ ਕੇ ਡੰਗਰ ਦਸਾਂ ਪੰਦਰਾਂ ਦਿਨਾਂ ਤੋਂ ਬਾਅਦ ਜਾ ਕੇ ਦੁੱਧ ਤੇ ਚੱਲਦਾ ਵਾ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਗੱਲ ਮੁੱਕਦੀ ਹੈ ਜਗਰਾਜ ਸਿੰਘ ਚਵਾ ਪਸਮਾ ਦੀ, ਠੀਕ ਹੈ,
ਭਾਜੀ ਇੱਕ ਨੰਬਰ ਆ, ਕੋਈ ਭਾਜੀ ਭੂਰ ਨਹੀਂ ਤੇ ਕੋਈ ਛੱਟਾ ਨਹੀਂ ਆ।
ਠੀਕ ਹੈ ਜੀ। ਇਹਦੀ ਚਵਾਈ ਵੀ ਹੋਈ ਨਾ ਸੁਬਾਹ ਹੀ?
ਹਾਂਜੀ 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 ਭਾਜੀ, ਪਸਮਾ ਕੇ ਪੂਰਾ ਥਾਂ ਥਾਨ ਕਰ ਆਉਂਦੀ ਵੱਡਾ।
ਚਵਾਈ ਦੀ ਵੀ ਹੋਈ ਆ,
ਹਾਂਜੀ ਭਾਜੀ, ਚਵਾਈ ਇਹਦੀ ਵੀ ਹੋਈ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਉਸ ਹਿਸਾਬ ਨਾਲ ਭਾਜੀ ਕੋਈ ਬਹਾਨੇ ਦਾ ਜੱਜਮੈਂਟ ਲਾਵੇ ਵੀਰ, ਚਵਾਈ ਭਾਜੀ ਹੋਈ ਜੇ।
ਹਾਂ ਹਾਂ, ਠੀਕ ਹੈ ਜੀ, ਡਾਕਟਰ ਤੋਰ ਕੇ।
ਖੋਲ ਖੋਲ ਕੇ ਭਾਜੀ।
ਹਾਂਜੀ, ਲਓ ਵੀ ਦੋਸਤੋ, ਚਵਾਈ ਮਾਰਨਿੰਗ ਟਾਈਮ ਛੇ ਵਜੇ ਇਸ ਝੋਟੀ ਦੀ ਵੀ ਹੋਈ ਆ, ਤੇ ਛੇ ਕੁ ਲੀਟਰ ਕੋਈ ਵੀਰ ਮੰਨ ਕੇ ਸੌਦਾ ਕਰ ਲਿਆ। ਅੱਜ ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਬੱਚਾ ਤੁਹਾਨੂੰ ਆ ਬਾਹਰ ਬੱਚਾ ਦਿਖਾ ਦਿੰਦੇ ਆ ਤਸੱਲੀ ਨਾਲ। ਤੇ ਬਾਕੀ ਨਵੀਂ ਝੋਟੀ ਆ ਦੋਸਤੋ, ਥੋੜੀ ਜਿਹੀ ਸਾਂਭ ਖੁਣੋ, ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ, ਠੀਕ ਆ। ਤੇ ਆਹ ਮਗਰ ਕੱਟਾ ਮੇਲ ਕਾਫ।
ਠੀਕ ਹੈ। ਬਾਕੀ ਚੋਣ ਚਾਣ ਇੱਕ ਨੰਬਰ ਆ, ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਲੇ, ਵੀਡੀਓ ਕਾਲ ਤੇ ਤਸੱਲੀ ਕਰ ਲੇ।
ਭਾਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਕੋਈ ਇਹ ਨਹੀਂ ਭਾਜੀ ਡਿੰਗ ਕੇ ਮਿਲਦੀ ਕਰਮ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਲਓ ਜੀ,
ਮੜਾ ਬੰਦ।
ਬੰਦ ਬੰਦ। ਹਾਂਜੀ, ਸੋ ਆਹ ਬੱਚਾ ਮਗਰ, ਠੀਕ ਆ, ਕੱਟਾ ਇਹਦੇ ਮਗਰ, ਮੇਲ ਕਾਫ ਆ। ਠੀਕ ਆ। ਅੱਛਾ, ਤੇ ਜਗਰਾਜ ਇਹਦਾ ਕੀ ਲਊਗਾ ਰਹਿਣ ਦਾ ਝੋਟੀ ਦਾ?
ਇਹਦਾ ਭਾਜੀ ਮੁੱਲ ਕਰਾਉਣ ਜੋ ਮਰਜ਼ੀ ਕਰਾ ਲੇ, ਸੱਠ ਹਜ਼ਾਰ ਚੋਂ ਭਾਜੀ ਇੱਕ ਹਜ਼ਾਰ ਛੱਡ ਦਾਂਗੇ।
ਨਾ ਸੱਠ ਚੋਂ।
ਹਾਂਜੀ ਹਾਂਜੀ ਭਾਜੀ। ਹੋਰ ਭਾਜੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਕਰ ਦਿਓ, ਖੁੱਲ੍ਹਾ ਕਰ ਦਿਓ, ਕਿਉਂ ਦੂਰ ਦੁਰਾਡੇ ਆਉਣਾ, ਅਗਲੇ ਨੂੰ ਕਿਰਾਏ ਦਾ ਫਰਕ ਨਾ ਪਵੇ।
ਹਾਂਜੀ ਭਾਜੀ, ਖੁੱਲਾ ਕਰਦਾਂ, ਕੋਈ ਗੱਲ ਨਹੀਂ ਭਾਜੀ, ਕਰਦਾਂ ਕੋਈ ਗੱਲ ਨਹੀਂ ਭਾਜੀ, ਕਰਦਾਂ ਭਾਜੀ।
ਤੇ
ਜੇ ਤੇ ਕਿ ਚੰਗੀ ਸਾਂਭ ਵਾਲੇ ਕੋਈ, ਚਲੋ ਜੀ ਤੇ ਚਲੋ ਜ਼ਿਆਦਾ ਤਾਂ ਨਹੀਂ ਆਪਾਂ ਆਂਦੇ, ਅੱਠ ਤੋਂ ਨੌਂ ਲੀਟਰ ਦੁੱਧ ਦੀ ਚਵਾਈ ਕਰਾ ਦੂਗੀ।
ਬਿਲਕੁਲ ਬਿਲਕੁਲ
ਹਾਂਜੀ ਹਾਂਜੀ। ਤੇ ਜੇ ਭਾਜੀ ਤੁਹਾਨੂੰ ਪਤਾ ਫਿਰ ਜੇ ਸਾਂਭ ਬਣਾਈ ਤੇ ਫਿਰ ਇਹ ਵੀ ਇਹ ਵੀ ਘਟਣਾ ਹੀ ਆ।
ਬਿਲਕੁਲ। ਬਾਕੀ ਜਿਹੜਾ ਵੀਰ ਖਾਸ ਤੌਰ ਤੇ ਇੱਕ ਗੱਲ ਵੀ ਕੋਈ ਚਾਲੀ ਪੰਤਾਲੀ ਪੰਜਾਹ ਹਜ਼ਾਰ ਖਰਚ ਵੈੜ ਤੇ ਖਰਚਣਾ ਚਾਹੁੰਦਾ, ਉਹਦੇ ਲਈ ਚੰਗੀ ਹੈ।
ਹਾਂਜੀ ਹਾਂਜੀ, ਉਹ ਇਸ ਲਈ ਚੰਗੀ ਭਾਜੀ। ਦੂਜੇ ਸੂਏ ਵਾਲੀ ਭਾਜੀ ਪੂਰੀ ਫੁੱਲ ਝੋਟੀ ਬਣ ਜੂਗੀ ਇਹ, ਜੇ ਚੰਗੀ ਸਾਂਭ ਵਾਲੇ ਕੋਲ ਰਹਿ ਗਈ ਤੇ ਉਹਨੇ ਦੀ ਝੋਟੀ।
ਬਿਲਕੁਲ, ਇੱਕ ਹਿਸਾਬ ਦੇ ਜਿੰਨੇ ਦੀ ਲਈ ਆ ਉਹਨੇ ਦੀ ਝੋਟੀ ਆਉਣ ਵਾਲੇ ਸਮੇਂ 'ਚ ਫੇਰ ਹੈਗੀ ਆ।
ਹਾਂਜੀ ਹਾਂਜੀ ਭਾਜੀ, ਇੰਨੇ ਦੀ ਤੇ ਭਾਜੀ ਅਸਰ ਡੰਗਰ ਹੀ ਆਉਂਦੇ ਆ ਨਾ।
ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਝੋਟੀ ਚੰਗੀ ਆ। ਬਾਕੀ ਕਾਰਨ ਤੁਹਾਨੂੰ ਦੱਸਦਾ ਕਿ ਇਹਨਾਂ ਨਾਰਮਲ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ। ਤੇ ਬਾਕੀ ਮਗਰਾ ਕੱਟਾ ਹੈਗਾ, ਤੁਸੀਂ ਵੇਖ ਸਕਦੇ ਹੋ ਦੋਸਤੋ, ਬਿਲਕੁਲ ਮੇਲ ਕਾਫ ਆ। ਤੇ ਜਗਰਾਜ ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ ਭਾਜੀ, ਇਹੋ ਪਸ਼ੂ ਸੀ ਭਾਜੀ, ਸੇਲ ਹੋ ਜਾਂਦੇ ਪਸ਼ੂ, ਮਹਾਰਾਜ ਦੀ ਬੜੀ ਕਿਰਪਾ ਹੈ।
ਹਾਂ, ਚਲੋ ਚਲੋ, ਬਹੁਤ ਵੇਖ ਗਏ ਸੀਗੇ।
ਉਦੋਂ ਹੀ ਤੁਹਾਨੂੰ ਫੋਨ ਕੀਤਾ ਸੀ ਵੀ ਵੀਡੀਓ ਤੇ। ਹਾਂਜੀ ਭਾਜੀ, ਵੇਖ ਗਏ ਸੀ ਉਦੋਂ ਹੀ ਪਸ਼ੂ।
ਠੀਕ ਹੈ, ਤੇ ਬੋਲ ਦਈਏ ਨੰਬਰ ਜਗਰਾਜ?
ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਨੰਬਰ ਨੜਿਨਵੇਂ ਇੱਕ ਅਠਤਾਲੀ ਨੜਿਨਵੇਂ ਇੱਕ ਪੈਂਤੀ।
ਠੀਕ ਹੈ ਜੀ, ਓਕੇ ਵੀਰ।
ਹਾਂਜੀ ਭਾਜੀ, ਓਕੇ ਓਕੇ ਵੀਰ ਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰਾਜ ਸਿੰਘ, ਪਿੰਡ ਵੱਡੇ ਸਭਰਾ। ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਚਾਰ ਐਨੀਮਲ ਤੁਹਾਨੂੰ ਦਿਖਾਤੇ ਦੋਸਤੋ, ਦੋ ਗੱਭਣ ਇਹ ਮੱਝਾਂ ਦਿਖਾਤੀਆਂ ਨੇ, ਪੂਰੀਆਂ ਵੱਡੀਆਂ ਮੱਝਾਂ ਦੋਸਤੋ, ਚੰਗੇ ਹੈਵੀ ਬੋਡੀ weight ਦੀਆਂ, ਵਜਨ ਲੋਡ ਪੂਰਾ ਮੱਝਾਂ ਦਾ, ਤੇ ਦੋ ਹੀ ਸੂਈਆਂ ਸਵਾਈਆਂ ਤੁਹਾਨੂੰ ਦਿਖਾਤੀਆਂ ਨੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।